ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਨੌਸ਼ਹਿਰੇ ਪੰਨੂਆਂ ਤੋਂ ਕੋਈ 2-2.5 ਕਿਲੋਮੀਟਰ ਦੀ ਦੂਰੀ ਹੈ ਦੋਸਤੋ। ਜਦੋਂ ਬਿਲਕੁਲ ਨੌਸ਼ਹਿਰੇ ਪੰਨੂਆਂ ਤੋਂ ਬਾਈਪਾਸ ਤੋਂ, ਅੰਮ੍ਰਿਤਸਰ ਬਾਈਪਾਸ ਤੋਂ ਆਪਾਂ ਜਿਹੜਾ ਦੋਸਤੋ ਬਿਲਕੁਲ ਢੋਟੀਆਂ ਪਿੰਡ ਆਉਣੇ ਆ ਤੇ ਰਸਤੇ ਵਿੱਚ 2.5 ਕਿਲੋਮੀਟਰ ਮੇਨ ਨੈਸ਼ਨਲ ਹਾਈਵੇ ਤੋਂ ਹਟਵਾਂ ਪਿੰਡ ਹੈਗਾ। ਠੀਕ ਹੈ ਜੀ, 5 ਕਿਲੋਮੀਟਰ ਦੀ ਦੂਰੀ ਪਿੰਡ ਦੀ ਆ, ਵੈਸੇ 2.5 ਕਿਲੋਮੀਟਰ ਬਿਲਕੁਲ ਇੱਟਾਂ ਵਾਲਾ ਭੱਠਾ ਦੋਸਤੋ ਮੇਨ ਨਿਸ਼ਾਨੀ ਆ ਇਸੇ ਰਸਤੇ ਵਿੱਚ। ਤੇ ਬਿਲਕੁਲ ਬਾਹਰ ਬਾਈਕਾਂ ਦੇ ਉੱਤੇ ਭਾਜੀ ਗੁਰਮੇਲ ਸਿੰਘ ਹੁਣਾਂ ਦੀਆਂ ਹਵੇਲੀਆਂ ਨੇ। ਇਸ ਘਰੋਂ ਪਹਿਲਾਂ ਵੀ ਇੱਕ ਆਪਾਂ ਵੀਡੀਓ ਦੋਸਤੋ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਈਦੇ ਆ। ਪਸ਼ੂ ਵਪਾਰ ਦਾ ਕੰਮ ਆ, ਆਉਂਦੇ ਰਹਿੰਦੇ ਆ ਪਸ਼ੂ ਇਸ ਘਰੇ ਵਿਕਰੀ ਵਾਲੇ ਖਾਸ ਤੌਰ ਤੇ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੀ। ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਟੋਟਲ ਜਿਹੜੇ ਆ ਦੋਸਤੋ 5 ਵਹਿੜਾਂ ਦਿਖਾਉਣੀਆਂ ਜਿਹੜੀਆਂ ਬਿਲਕੁਲ ਗੱਭਣ ਤਿਆਰ ਨੇ, ਦਿਨ ਲੈਂਦੀਆਂ ਨੇ। ਇੱਕ ਵਹਿੜ ਦਿਖਾ ਦੇਣੀ ਆ ਦੋਸਤੋ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ, ਇੱਕ ਮੱਝ ਦਿਖਾਉਣੀ ਆ, ਜਿਹੜੇ ਦੋ ਐਨੀਮਲ ਬਿਲਕੁਲ ਤਾਜ਼ੇ ਸੂਏ ਸਵਾਏ ਆ। ਟੋਟਲ ਨਗ ਜਿਹੜੇ 7 ਨਗ ਨੇ। ਸੱਤਾਂ ਪਸ਼ੂਆਂ ਦੀ ਆਪਾਂ ਡਿਟੇਲ ਕੱਲੇ ਕੱਲੇ ਪਸ਼ੂ ਦੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਭਾਜੀ ਗੁਰਮੇਲ ਸਿੰਘ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ। ਅੱਜ 7 ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਕੋਈ 3 ਕੁ ਵਜੇ ਸ਼ਾਮ ਦਾ ਸਮਾਂ ਹੈਗਾ। ਸੋ ਪਸ਼ੂ ਜ਼ਿਆਦਾ ਗੱਭਣ ਨੇ, ਦੋ ਨਗ ਸੂਏ ਸਵਾਏ ਆ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਭਾਜੀ ਗੁਰਮੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਭਾਜੀ?
ਠੀਕ ਠਾਕ, ਵਧੀਆ, ਬੜੀ ਕਿਰਪਾ।
ਠੀਕ ਠਾਕ ਜੀ। ਵੀਡੀਓ ਨੂੰ ਥੋੜਾ ਜਿਹਾ ਲੇਟ ਹੋ ਗਏ ਕਿ ਥੋੜੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਫਿਰ ਵਿਕ ਜਾਂਦੇ ਆ?
ਨਹੀਂ, ਪਸ਼ੂ ਤੇ ਰੋਜ਼ ਹੀ ਪੂਰੇ ਹੀ ਨਹੀਂ ਹੁੰਦੇ, ਰੋਜ਼ ਦੇ ਰੋਜ਼ ਹੀ ਵਿਕ ਜਾਂਦੇ ਆ ਤੇ।
ਰੋਜ਼ ਤੇ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਫਿਲਹਾਲ 7 ਪਸ਼ੂ ਆਪਣੇ ਕੋਲੇ ਵਿਕਾਊ ਆ, 5 ਗੱਭਣ ਆ ਤੇ 2 ਪਸ਼ੂ ਜਿਹੜੇ ਆਪਣੇ ਕੋਲ ਤਾਜ਼ੇ ਸੂਏ ਸਵਾਏ ਆ।
ਹਾਂਜੀ ਹਾਂਜੀ। ਹਾਂਜੀ।
7 ਨਗ ਨੇ, ਹਨਾ ਜੀ?
ਹਾਂਜੀ।
ਆ ਜਾਓ ਨਾਲ ਦੀ ਨਾਲ ਭਾਜੀ ਗੁਰਮੇਲ ਸਿੰਘ ਜੀ, ਆਪਾਂ ਸਟਾਰਟ ਕਰ ਲਈਏ, ਪਸ਼ੂਆਂ ਦੀ ਡਿਟੇਲ ਸਾਂਝੀ ਕਰਦੇ ਜਾਂਦੇ ਆ। ਤੇ ਹੋਰ ਵੀਰ ਗਗਨ, ਕੀ ਹਾਲ ਨੇ?
ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ ਜੀ।
ਠੀਕ ਠਾਕ ਜੀ?
ਵਧੀਆ ਜੀ, ਕਿਰਪਾ ਬਾਬੇ ਨਾਨਕ ਦੀ।
ਚਲੋ ਸ਼ੁਕਰ ਮਾਲਕ ਦਾ ਜੀ। ਅੱਛਾ, ਤੇ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਗੱਭਣੀਆਂ ਸਾਰੀਆਂ, ਪਹਿਲਾਂ 5 ਵੱਛੀਆਂ ਜਿਹੜੀਆਂ ਆਪਾਂ ਦਿਖਾਉਣੀਆਂ।
ਹਾਂਜੀ।
ਹਾਂਜੀ।
ਲਿਆਓ ਜੀ, ਪਹਿਲੇ ਨੰਬਰ ਤੋਂ ਜਿਹੜੀ ਆਹ ਵਹਿੜ ਹੈਗੀ ਏ ਭਾਜੀ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਦੂਜਾ ਸੂਆ।
ਦੂਜਾ ਸੂਆ। ਤੇ
ਬੰਨੇ ਵਾਲੇ ਦੰਦ ਵੀ ਅਜੇ ਬਰਾਬਰ ਨਹੀਂ।
ਕੰਨੀ ਵਾਲੇ
ਹਾਂਜੀ ਹਾਂਜੀ।
ਹਾਂਜੀ।
ਚੱਕੇ ਆ ਪਰ ਬਰਾਬਰ ਨਹੀਂ ਹੈਗੇ, ਹਨਾ?
ਹਾਂਜੀ ਹਾਂਜੀ।
ਕੰਨੀ ਵਾਲੇ ਦੋਸਤੋ ਬੰਦ ਜਿਹੜੇ ਦੰਦ ਨੇ ਉਹ ਬਰਾਬਰ ਨਹੀਂ ਕੀਤੇ ਗਏ।
ਹਾਂਜੀ।
ਤੇ ਦੂਜਾ ਸੂਆ ਇਸ ਵੱਛੀ ਨੇ ਸੂਣਾ, ਦਿਨ ਲੈ ਜੂ ਅਜੇ ਕੋਈ?
ਦਿਨ 10 ਦਿਨਾਂ ਕਾ ਸਮਾਂ ਰੱਖ ਲਓ ਤੁਸੀਂ, 2 ਦਿਨ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ।
10 ਲੈ ਜੂਗਾ ਜੀ।
ਠੀਕ ਹੈ ਜੀ, ਕੋਈ 10 ਕੁ ਦਿਨ। ਬਾਕੀ ਢਿੱਲ ਢੁੱਲ ਬੜੀ ਆ, ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ ਦੋਸਤੋ।
ਐ ਫੁੱਲ ਢਿੱਲਾ ਸੰਧੂ ਸਾਹਿਬ, ਵੇਖੋ ਜੀ।
ਆਹ ਦੇਖੋ, ਠੀਕ ਆ। ਸੋ ਅੰਦਾਜ਼ਨ ਜਿਹੜਾ ਦੋਸਤੋ ਕੋਈ 10 ਦਿਨ ਪੂਰੇ ਲੈ ਜੂਗੀ। ਬੰਨਾ ਥੰਨਾ ਪੂਰਾ ਬੈਠਦੇ, ਬਾਕੀ ਢਿੱਲ ਢੁੱਲ ਜਿਹੜੇ ਹਿਸਾਬ ਦੀ ਹੈਗੀ, ਆਰਡਰ ਪੂਰਾ ਟਾਈਟ ਕਰਕੇ ਫੇਰ ਪਸ਼ੂ ਜਿਹੜਾ ਦੋਸਤੋ ਸੂੰਦਾ ਬਿਲਕੁਲ ਤਿਆਰੀ ਕਰਕੇ। ਠੀਕ ਆ। ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ, ਵੱਡੀਆਂ ਵਹਿੜਾਂ ਦੇ ਵਿੱਚ ਆ। ਸੋ ਪੂਰਾ ਕੱਦ ਵੱਡਾ, ਠੀਕ ਆ ਜੀ, ਵੱਡੇ ਕੱਦ ਦੀ ਆ। ਤੇ ਖੋਲ ਕੇ ਜਿਹੜਾ ਆਪਾਂ ਤੁਹਾਨੂੰ ਤੋਰ ਕੇ ਜਿਹੜਾ ਦੋਸਤੋ ਜ਼ਰੂਰ ਦਿਖਾ ਦਿੰਦੇ ਆ। ਆਹ ਕਰੋ ਚੈੱਕ।
ਫੇਸ ਕੁਆਲਿਟੀ ਚੰਗੀ ਆ, ਥਣਾ ਥੁਣਾ ਦੀ ਤੁਸੀਂ ਆਹ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਹਜੇ ਲਾਏ ਬਣਾਏ ਪਈ ਆ, ਘੱਟੋ ਘੱਟ ਵੀ 8 10 10 ਦਿਨ ਹਜੇ ਦੋਸਤੋ ਪਏ ਆ ਸੂਣ ਦੇ ਵਿੱਚ। ਉਸ ਅਕੋਰਡਿੰਗ, ਉਸ ਆਈਡੀਏ ਨੂੰ ਮੁੱਖ ਰੱਖ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਬਣੂਗੀ ਪੂਰੀ ਹਜੇ ਦਿਨਾਂ ਤੇ, ਠੀਕ ਆ। ਆਹ ਲਓ ਜੀ, ਸੋ ਬਿਲਕੁਲ ਡੱਬੀ ਵੈੜ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਇਹਨਾਂ ਵੈੜਾਂ ਨੂੰ ਜਿਹੜੀ ਦੋਸਤੋ ਖਰੀਦਣ ਦੀ, ਤੇ ਤੁਸੀਂ ਜ਼ਰੂਰ ਜਿਹੜੀ ਇਹਦੀ ਖਰੀਦਦਾਰੀ ਕਰ ਸਕਦੇ ਜੇ। ਤੇ ਬਾਕੀ ਪਸ਼ੂ ਭਾਜੀ ਗੁਰਮੇਲ ਸਿੰਘ ਜੀ ਜਿੰਨੇ ਵੀ ਆ ਸਾਰੇ ਤਿੱਪਣ ਦੇ ਵਿੱਚ ਜਿਹੜੇ ਗੱਭਣ ਆ, ਤਿੱਪਣ ਦੇ ਵਿੱਚ ਓਕੇ ਰਿਪੋਰਟ ਨੇ।
Okay okay okay.
ਠੀਕ ਆ। ਸੋ ਇਹਦਾ ਮੁੱਲ ਕੀ ਰਹੂਗਾ ਇਸ ਪਹਿਲੀ ਵੈੜ ਦਾ?
ਇਹਦਾ ਮੁੱਲ ਤਾਂ ਭਾਵੇਂ 75,000 ਕਰਾ ਲਓ।
ਹਾਂਜੀ।
ਬਿਲਕੁਲ ਹਾਂ ਨਾ 65,000 ਦੀ ਦੇ ਦਾਂਗੇ, ਉਹਦੇ ਵਿੱਚੋਂ 150 ਛੋੜ ਹੋ ਜੂ ਸੰਧੂ ਸਾਹਿਬ।
ਇਹ 65 ਚੋਂ?
ਹਾਂਜੀ।
ਠੀਕ ਆ ਜੀ। ਤੇ ਵਾਪਰ ਰੇਟ ਜਿੰਨੇ ਵੀ?
ਹਾਂਜੀ, ਬਾਕੀ ਦੁੱਧ ਵੀ 25 ਕਿਲੋ ਤੋਂ ਵੱਧ ਹੀ ਜਾਊਗੀ, ਘੱਟ ਨਹੀਂ ਦਿੰਦੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ। ਸੋ
ਬਾਕੀ ਆਪਦੀ ਕੋਈ ਤਸੱਲੀ ਕਰਕੇ ਖੜੇ, ਇਹ ਨਹੀਂਗਾ ਆਪਾਂ ਅੱਗੇ ਵੀ ਪਹੂ ਵੇਚੇ ਆ, ਸਾਰੇ ਦਿੱਤੇ ਆ, ਤੁਹਾਨੂੰ ਪਤਾ ਵਾ।
ਬਿਲਕੁਲ ਜੀ, ਬਿਲਕੁਲ।
ਹਾਂ, ਪਹੂ ਕਿਸੇ ਦਾ ਲਾਮਾ ਨਹੀਂ ਆਉਂਦਾ।
ਠੀਕ ਆ ਜੀ। 65,000 ਦੇ ਵਿੱਚੋਂ ਮਾਨਤਾਨ ਹੈ ਨਾ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਆ। ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੱਛੀ ਆ ਗਈ, ਵਹਿੜ ਆ ਗਈ ਹੈ ਜੀ।
ਇਹ ਵੀ ਦੂਜਾ ਸੂਆ, ਡੱਬੀ ਵੱਛੀ।
ਇਹ ਵੀ ਦੂਜਾ, ਠੀਕ ਆ। ਇਹ ਵੀ ਦਿਨ ਬਰਾਬਰ ਜਿਹੇ ਤੇ ਮੈਨੂੰ ਲੱਗਦਾ ਲੈ ਜੂਗਾ ਜੀ।
ਆ ਦੋਵਾਂ ਦੇ ਬਰਾਬਰ ਹੀ ਆ, ਕੋਈ ਇੱਕ ਦਿਨ ਪਹਿਲਾਂ ਸੂਪੇ, ਦੋ ਦਿਨ ਪਹਿਲਾਂ ਸੂਪੇ, ਇੰਨਾ ਕੁ ਫਰਕ ਪਊਗਾ।
ਠੀਕ ਆ, ਠੀਕ ਆ। ਲਓ ਵੀ ਦੋਸਤੋ, ਕੋਈ 10 ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਇਹ ਵੀ ਵੈੜ ਦੂਜਾ ਸੂਆ ਸੂਣੀ ਆ। ਬਾਕੀ ਆਹ ਤੁਸੀਂ ਵੇਖ ਸਕਦੇ ਬਿਲਕੁਲ ਲੇਵਾ ਹਵਾਨਾ ਜਿਹੜਾ ਦੋਸਤੋ ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ, ਲਾਹੇ ਪਈ ਆ ਕਾਫੀ ਜ਼ਿਆਦਾ, ਠੀਕ ਆ।
ਤਿੱਪਣ ਤੱਪਣ ਬੜੀ ਵਧੀਆ।
ਸੋ ਤਪਾਈ ਜਿਹੜੀ ਆ ਬਿਲਕੁਲ ਇੱਕ ਨੰਬਰ ਆ। ਭਾਜੀ ਹੋਰਾਂ ਦੇ ਦੱਸਣ ਮੁਤਾਬਕ ਵੀ ਆਪਦੀ ਤਸੱਲੀ ਉਹਨਾਂ ਨੇ ਕੀਤੀ ਆ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪੂਰੀ ਨਿਰਖ ਪਰਖ ਕਰਕੇ ਪਸ਼ੂ ਲਿਆ ਜਾਂਦਾ। ਅੱਗੇ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਆਪ ਵੀ ਤੁਸੀਂ ਤਸੱਲੀ ਕਰਕੇ ਲੈ ਜਿਓ, ਠੀਕ ਆ। ਥੋੜਾ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਕੱਦ ਵਧੀਆ ਹੈਗਾ, ਠੀਕ ਆ ਜੀ। ਜਿੱਡੀ ਆਪਾਂ ਪਹਿਲੀ ਵੈੜ ਤੁਹਾਨੂੰ ਦਿਖਾਈ ਆ, ਨਿੱਗਰ ਨੁੱਗਰ ਇਹ ਵੀ ਵੈੜ ਪੂਰੀ ਆ, ਰਾਜੀ ਆ, ਕਿਸੇ ਪਾਸਿਓਂ ਕੋਈ ਲਿੱਸੀ ਫਿੱਕੀ ਨਹੀਂ ਗੀ, ਜਿੰਨੇ ਵੀ ਆ ਰਾਜੀ ਆ, ਠੀਕ ਆ। ਵਧੀਆ ਹਾਈਟ ਕੱਦ ਜਿਹੜਾ ਮੀਡੀਅਮ ਤੋਂ ਪਲੱਸ ਆ, ਮੀਡੀਅਮ ਵੀ ਹਾਈਟ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਤੇ ਥਣ ਭਾਂਡੇ ਦੀ ਪੂਰੀ ਸਾਫ਼ ਤੇ ਪੂਰਾ ਜਿਹੜਾ ਦੋਸਤੋ ਲੇਵਾ ਜਿੰਨਾ ਵੀ ਹੈ ਬਿਲਕੁਲ ਆ ਤੁਹਾਡੇ ਸਾਹਮਣੇ ਆ। ਹਾਂਜੀ, ਠੀਕ ਆ। ਸੋ ਥਣ ਥੁਣ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਤੇ ਪੂਰਾ 8-10 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋ ਜੂਗੀ, ਮੈਨੂੰ ਤਾਂ ਵੀ ਸੂਣ ਦਾ ਨੇੜੇ ਹੋ ਜੂ ਇਹਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਫਿਰ ਲੈਣ ਦੇਣ ਕੀ ਰਹੂਗਾ ਜੀ ਮੁੱਲ?
ਇਹ ਤਾਂ ਮੁੱਲ ਭਾਵੇਂ 60,000 ਕਰਾ ਲਓ, 55,000 ਚ ਛੋੜ ਛੜਈਆ ਜੂ।
ਹਾਂਜੀ, 55 ਚੋਂ
ਹਾਂਜੀ।
ਖੁੱਲੇ ਮਾਨ ਤਾਨ ਕਰ ਦਾਂਗੇ ਸੰਧੂ ਸਾਹਿਬ।
ਨਾ ਪੂਰੀਆਂ ਛੋਟਾਂ ਕਰਨੀਆਂ,
ਮੈਂ ਨਾ ਫੁੱਲ ਛੋਟਾ ਕਰ ਦਾਂਗੇ ਤੇ
ਪੂਰਾ ਫਿਰ
ਹੂੰ ਹੂੰ
ਵੀਰ ਐਂ ਜਾਣਗੇ ਕਰਾਂ ਗਾਉਂਦੇ ਹੀ ਤੇ
ਹਾਂ, ਦੁੱਧ ਵੀ 20 ਕਿਲੋ ਤੋਂ ਬਾਹਰ ਕੱਢੂਗੀ ਵੈੜ।
20 ਤੋਂ ਬਾਹਰ ਹੈ।
ਹਾਂਜੀ।
ਲਓ ਵੀ ਦੋਸਤੋ, 55,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜੂ, ਮਾਨਤਾਨ ਹੋ ਜੂਗਾ। ਕੋਈ ਵੀਰ ਇਹ ਨਾ ਸਮਝੋ ਕੋਈ ਤੰਗ ਜਿਹਾ ਨਹੀਂ ਹੁੰਦਾ ਗਾ, ਗੁੰਜਾਇਸ਼ ਜਿੰਨੀ ਵੀ ਹੋਈ ਕੋਈ 100 200 ਵਾਲੀ ਨਹੀਂ ਹੋਊਗੀ, ਮਾਨਤਾਨ ਖੁੱਲ੍ਹਾ ਹੋ ਜੂਗਾ।
ਖੁੱਲੀ ਹੋਊਗੀ, ਖੁੱਲੀ ਹੋਊਗੀ।
ਕੋਈ ਵੀਰ ਆਵੇ, ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ, ਮਾਨਤਾਨ ਖੁੱਲ੍ਹਾ ਹੋ ਜੂਗਾ। ਜਿਹੜੀ ਵੀ ਜਚੂਗੀ, ਜਿਹੜੀ ਵੀ ਪਸੰਦ ਆਊਗੀ, ਉਹਦਾ ਸੌਦਾ ਤੁਸੀਂ ਕਰ ਲਿਓ। ਵਹਿੜਾਂ ਕੋਈ 6-7 ਜਿਹੜੀਆਂ ਅੱਜ ਅਵੇਲੇਬਲ ਨੇ, ਠੀਕ ਆ। ਤੇ ਇਹ ਹੋ ਗਈ ਦੂਜੇ ਨੰਬਰ ਵਾਲੀ ਵਹਿੜ, 55 ਚੋਂ ਮਾਨਤਾਨ। ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਬਲੈਕ, ਇਹ ਵੀ ਠੀਕ ਆ,
ਦੂਜਾ ਹੀ ਸੂਆ ਇਹਦਾ। ਇਹ ਵੀ ਇਹਦਾ ਵੀ ਦੂਜਾ ਹੀ ਸੂਆ।
ਇਹਦਾ ਵੀ ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ, ਬੜੀਆਂ ਠੰਡੀਆਂ ਸੀਲ ਸਲਾਗਾ ਵਛੀਆਂ, ਪਲੀਆਂ ਪਲਾਤੀਆਂ ਵਾ।
ਆ ਲਓ ਜੀ, ਹਾਂ ਬਿਲਕੁਲ। ਲਓ ਵੀ ਦੋਸਤੋ, ਦੂਜਾ ਹੀ ਸੂਆ, ਇੱਕ ਰੰਗ ਬਿਲਕੁਲ ਬਲੈਕ।
ਬਾਕੀ ਬੂਥੀ ਵੇਖੋ ਸੰਧੂ ਸਾਹਿਬ, ਬੂਥੀ ਬਹੁਤ ਸੋਹਣੀ ਵਛੀ ਦੀ।
ਆ ਲਓ ਜੀ, ਠੀਕ ਆ, ਬਿਲਕੁਲ ਛੋਟੇ ਜਿਹੇ ਕੰਨ ਆ ਦੋਸਤੋ ਤੇ ਰੰਗਬਾਜ਼ ਪੂਰੀ ਹੈ, ਠੀਕ ਹੈ। ਇੱਕੋ ਰੰਗ ਆ ਬਿਲਕੁਲ। ਹਵਾਨੇ ਦੇ ਕੁਝ ਕੁ ਜਿਹੜੇ ਸਪੌਟ ਹੈਗੇ ਵਾਈਟ, ਉਹ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ। ਅਦਰਵਾਈਜ਼ ਜਿਹੜਾ ਦੋਸਤੋ ਬਿਲਕੁਲ ਇੱਕੋ ਰੰਗ ਆ, ਠੀਕ ਆ, ਬਲੈਕ ਰੰਗ ਦੇ ਵਿੱਚ ਆ। ਤੇ ਦਿਨ ਇਹਦੇ ਵੀ ਆਪਾਂ ਉਨੇ ਕੀ ਮੰਨ ਲਈਏ, ਕੋਈ ਹਫ਼ਤੇ ਤੋਂ ਉੱਪਰ ਹੀ ਹਨਾ ਜੀ,
ਹਫ਼ਤੇ ਤੋਂ 10 ਦਿਨਾਂ ਤੋਂ।
ਹਫਤਾ 10 ਦਿਨ ਘੱਟੋ ਘੱਟ ਦੋਸਤੋ ਮੰਨ ਕੇ ਸੌਦਾ ਕਰੇ ਕੋਈ ਵੀਰ, ਕਿਉਂਕਿ 10-10 ਦਿਨ ਜਿਹੜੇ ਹਜੇ ਤੱਕ ਜਿਹੜੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ, 10-10 ਦਿਨ ਹਜੇ ਲੈ ਜਾਣਗੀਆਂ, ਠੀਕ ਆ। ਕਿਉਂਕਿ ਵਹਿੜਾਂ ਜਿਹੜੀਆਂ ਦੋਸਤੋ ਤਕਰੀਬਨ ਦਿਨ ਬ ਦਿਨ ਜਿਹੜੀਆਂ ਦੋਸਤੋ ਬਣਦੀਆਂ ਨੇ, ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਇਸੇ ਤਰ੍ਹਾਂ ਦੀ ਤਿਆਰੀ ਜਿਹੜੀ ਆ ਦੋਸਤੋ ਰੋਜ਼ ਦੀ ਤਿਆਰੀ ਹੁੰਦੀ ਹੈ ਇਹਨਾਂ ਵਹਿੜਾਂ ਦੀ, ਠੀਕ ਆ। ਤੇ ਸੋ ਬਹੁਤ ਵਧੀਆ ਦੋਸਤੋ, ਹਾਈਟ ਕੱਦ ਦੀ ਵੀ ਚੰਗੀ ਆ ਤੇ ਹੈ ਵੀ ਨਵੀਂ ਆ ਵੱਛੀ, ਠੀਕ ਆ। ਸੂਬਿਆਂ ਦੇ ਵਿੱਚ ਜੇਕਰ ਗੱਲ ਕਰ ਲਈਏ ਤੇ ਦੂਜੇ ਸੂਬੇ ਸੈਕਿੰਡ ਟਾਈਮਰ ਇਹ ਸੂਣ ਜਾ ਰਹੀ ਆ। ਤੇ ਬਾਕੀ ਬਨਾਤ ਨਾ ਸੋਹਣਾ ਹੈਗਾ। ਲੇਵਟੀ ਜਿੰਨੀ ਕੁ ਦੋਸਤੋ ਹੁਣ ਤਿਆਰੀ ਦੇ ਵਿੱਚ ਆ, ਉਨੀ ਕੁ ਤੁਸੀਂ ਆਹ ਵੇਖ ਲਓ, ਠੀਕ ਆ। ਥਣ ਥੁਣ ਪੂਰਾ ਮੁੱਠੀ ਹੱਥੀ ਚਬਾਈ ਵਾਲਾ ਜਿਹੜਾ ਥਣ ਨਿਕਲ ਕੇ ਸਾਹਮਣੇ ਆਊਗਾ, ਠੀਕ ਆ। ਤੇ ਅੱਛਾ ਭਾਜੀ ਗੁਰਮੇਲ ਸਿੰਘ ਜੀ, ਫਿਰ ਇਹਦਾ ਕੀ ਕਰਦੇ ਆ ਲੈਣ ਦੇਣ, ਕਿੱਥੋਂ ਕੁ ਤੱਕ?
ਇਹਦਾ ਵੀ ਮੁੱਲ ਤਾਂ ਭਾਵੇਂ 60,000 ਕਰਾ ਲਓ, ਇਹ ਵੀ 55,000 ਦੀ ਦੇ ਦਾਂਗੇ।
55 ਦੀ, ਠੀਕ ਆ ਜੀ।
ਹਾਂਜੀ।
ਤੇ
ਹਾਂ, ਗੱਲ ਏਦਾਂ ਕਰਨੀ ਆਪਾਂ ਵੀ ਫੜ ਲਓ ਫੜ ਲਓ ਜੇ ਕੇ
ਮੈਂ ਨਾ ਵੀ ਟੁੱਟ ਕੇ ਪੈ ਜਾਓ ਤੇ ਲੁੱਟ ਕੇ ਲੈ ਜਾਓ।
ਲੁੱਟ ਕੇ ਲੈ ਜਾਓ।
ਨਾ ਨਾ ਸੰਧੂ ਸਾਹਿਬ, 55 ਚੋਂ ਮਾਨ ਤਾਨ ਖੁੱਲਾ ਕਰਾਂਗੇ, ਕੋਈ ਗੱਲ ਨਹੀਂ। ਹਾਂ, ਠੀਕ ਆ।
ਠੀਕ ਹੈ ਜੀ। ਲਓ ਜੀ, 55,000 ਦੇ ਵਿੱਚੋਂ ਦੋਸਤੋ ਮਾਨਤਾਨ ਖੁੱਲ੍ਹਾ ਹੋ ਜਾਊਗਾ। ਕਿਸੇ ਘਰੇਲੂ ਵੀਰ ਨੇ ਲੈ ਕੇ ਜਾਣੀ ਹੈ, ਚਾਹੇ ਕੋਈ ਵਪਾਰੀ ਵੀਰ ਅੱਗੇ ਲੈ ਕੇ ਜਾਂਦਾ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਘਰ ਵਾਲੇ ਵੀਰ ਨੇ ਰੱਖਣੀ ਹੈ ਚੀਜ਼ ਤੇ ਤਾਂ ਵੀ ਦੋਸਤੋ ਜਿਹੜੀਆਂ ਵਹਿੜਾਂ ਨੇ, ਨਵੀਆਂ ਵਹਿੜਾਂ ਨੇ, ਠੀਕ ਹੈ ਜੀ, ਕੋਈ ਬਾਹਲੇ ਵੱਡੇ ਸੂਬੇ ਦੇ ਵਿੱਚ ਨਹੀਂ ਹੋਣਗੀਆਂ, ਜਿਹੜੀ ਵੀ ਪਸੰਦ ਆਊਗੀ। ਇੱਕ ਅਗਲੀ ਵਹਿੜ ਆਪਣੇ ਕੋਲ ਆ ਗਈ ਹੈ ਜੀ, ਤੇ ਸ਼ੇਰੀ ਆ ਗਈ, ਠੀਕ ਹੈ ਜੀ।
ਇਹ ਸ਼ੇਰੀ ਵੈੜ ਆ
ਬਿਲਕੁਲ ਜਿਹੜਾ ਰੰਗ ਦੋਸਤੋ, ਕਲਰ ਵੀ ਬਿਲਕੁਲ ਉਸੇ ਤਰ੍ਹਾਂ, ਠੀਕ ਹੈ ਜੀ। ਤੇ ਇਹ ਸੂਬੇ ਵੀ ਮੈਨੂੰ ਇਹ ਸੂਏ ਕਿੰਨਵੇਂ ਹੋਊਗੀ ਜੀ?
ਦੂਜਾ।
ਦੂਜਾ।
ਵੀਰ ਜੀ, ਕੋਈ ਤੀਜਾ ਵੀ ਮੰਨ ਲੂਗਾ, ਕੋਈ ਚੱਕਰ ਨਹੀਂ ਆ।
ਵੀ ਜ਼ਰੂਰੀ।
ਠੀਕ ਆ, ਘਰ ਵਾਲੇ ਦੂਜਾ ਆਂਦੇ ਸੀ, ਆਪਾਂ ਤੀਜਾ ਮੰਨ ਕੇ ਵੀ ਦਵਾਂਗੇ।
Okay okay okay.
ਹਾਂਜੀ,
ਲਓ ਵੀ ਦੋਸਤੋ, ਚਾਹੇ ਦੂਜਾ ਚਾਹੇ ਤੀਜਾ ਸੂਆ, ਤੁਸੀਂ ਸੂਆ ਆਪਦੀ ਸਮਝ ਨਾਲ ਵੀ ਕੋਈ ਵੀਰ ਮੰਨ ਸਕਦਾ, ਕੋਈ ਪੱਕਾ ਜਿਹੜਾ ਦੋਸਤੋ ਕੋਈ ਅਸਟਾਮ ਤੇ ਨਹੀਂ ਲਿਖ ਕੇ ਦੇਣਾ ਹੈਗਾ ਵੀ ਦੂਜਾ ਸੂਆ ਹੋਊਗੀ ਤੀਜਾ, ਆਪਦੀ ਸਮਝ ਨਾਲ ਤੁਸੀਂ ਮੰਨ ਲਓ, ਠੀਕ ਆ।
ਬਸ ਜੀ ਬਸ ਬਸ ਬਸ।
ਬਾਕੀ ਪਸ਼ੂ ਐਨੀਮਲ ਜ਼ਰੂਰ ਇੱਕ ਵਾਰੀ ਤਸੱਲੀ ਨਾਲ ਵੇਖਿਆ ਕਰੋ।
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਸੰਧੂ ਸਾਹਿਬ, ਦੋਹਰਾ ਥਣ ਲੱਗਾ, ਮੁੱਠੀ ਥਣ ਲੱਗਾ ਮੋਟਾ।
ਆ ਲਓ, ਆ ਲਓ ਜੀ, ਠੀਕ ਆ। ਆਹ ਥਣ ਭਾਂਡਾ ਦੋਸਤੋ, ਤੇ ਲਾਹੇ ਬਣਾਏ ਵੀ ਪਈ ਆ। ਤਕਰੀਬਨ ਦਿਨ ਇਹਦੇ ਵੀ ਓਨੇ ਕੀ ਆਪਾਂ ਕਹਿ ਸਕਦੇ ਆ ਵੀ ਘੱਟੋ ਘੱਟ ਹਫਤੇ ਤੋਂ ਵੱਧ ਤੇ 10 ਦਿਨਾਂ ਦੀ ਜਿਹੜੀ ਇਹਦੀ ਤਿਆਰੀ ਆ ਪੂਰੀ ਹੋਊਗੀ, ਠੀਕ ਆ। ਸੋ ਕੱਦ ਵੀ ਚੰਗਾ ਹੈ, ਸੋਹਣਾ ਕੱਦ ਆ। ਨਾ ਬਾਹਲੀਆਂ ਵੱਡੀਆਂ ਉੱਚੀਆਂ ਵਹਿੜਾਂ ਜਿਵੇਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਉਹਨਾਂ 'ਚ ਨਹੀਂ, ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਆ, ਠੀਕ ਆ, ਮੀਡੀਅਮ 'ਚੋਂ ਉੱਚੀ ਆ। ਤੇ ਥਣ ਲੇਵੇ ਦੀ ਤੁਸੀਂ ਆ ਵੇਖ ਸਕਦੇ ਸਫਾਈ ਪੂਰੀ ਆ, ਮੋਟਾ ਥਣ ਆ, ਲੰਬਾਈ ਦੇ ਵਿੱਚ ਮੁੱਠੀ ਆ, ਠੀਕ ਆ। ਤੇ ਇਹਦਾ ਮੁੱਲ ਕੀ ਲੈਣ ਦੇਣ ਹੋਊਗਾ ਜੀ?
ਮੁੱਲ ਤਾਂ ਭਾਵੇਂ 45,000 ਕਰਾ ਦਿਓ, 40,000 ਚੋਂ ਛੋਟ ਕਰ ਦਿਆਂਗੇ।
40 ਚੋਂ
ਹਾਂਜੀ, ਐ ਖੁਸ਼ ਹੋ ਕੇ
ਖੁੱਲੀਆਂ ਛੋਟਾਂ ਹੋਣਗੀਆਂ ਸੰਧੂ ਸਾਹਿਬ,
ਹਾਂ ਬਿਲਕੁਲ
ਅਗਲਾ ਜਾਵੇ।
ਖੁੱਲੀਆਂ ਖੁੱਲੀਆਂ ਛੋਟਾਂ ਹੋਣਗੀਆਂ।
ਹਾਂ,
ਬਿਲਕੁਲ ਜੀ, ਬਿਲਕੁਲ
ਬਸ ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਖੁੱਲੀਆਂ ਛੋਟਾਂ ਕਰਕੇ ਘੱਲਾਂਗੇ।
ਬਿਲਕੁਲ ਜੀ।
ਹਾਂਜੀ,
ਲਓ ਵੀ ਦੋਸਤੋ, ਮਾਨਤਾਨ ਅੱਗੇ ਮੈਂ ਜ਼ਿਕਰ ਕਰਦਾ, ਠੀਕ ਆ ਜੀ, ਹਰ ਇੱਕ ਪਸ਼ੂ ਦੇ ਵਿੱਚੋਂ ਖੁੱਲਾ ਮਾਨਤਾਨ ਹੋਊਗਾ। ਸੋ ਕੋਈ ਜ਼ਿਆਦਾ ਤੰਗ ਦਿਲੀ ਜੀ ਨਹੀਂ ਹੋਊਗੀ ਵੀ ਯਾਰ ਕੋਈ ਹਨਾ 100 200 ਵਾਲੀ ਗੱਲ ਵੀ, ਇੱਕ ਵਾਰੀ ਪਸ਼ੂ ਪਸੰਦ ਐਨੀਮਲ ਆਪਣਾ ਜ਼ਰੂਰ ਕਰਿਓ, ਠੀਕ ਆ। ਆਹ ਲਓ ਜੀ, ਤੇ ਅਗਲੀ ਵੈੜ ਦੀ ਕੀ ਡਿਟੇਲ ਆ ਜੀ?
ਇਹਦਾ ਦੂਜਾ ਸੂਆ ਸੰਧੂ ਸਾਹਿਬ ਜੀ।
ਦੂਜੇ ਸੂਬੇ ਆ, ਠੀਕ ਆ।
ਹਾਂਜੀ, ਇਹਨੇ ਪਹਿਲਾਂ ਨੇ ਕੋਈ 17 ਕਿਲੋ ਦੁੱਧ ਨਾਪਿਆ ਵਾ।
ਤੇ ਪਹਿਲਣ ਨੇ, ਠੀਕ ਆ।
ਹਾਂਜੀ, ਦੂਜਾ ਸੂਆ ਐਰਕੀ ਇਹਦਾ।
ਆਹ ਦੇਖੋ ਜੀ,
ਕੋਈ ਚੰਗੀ ਵੀਰ ਮੇਰਾ ਸਾਂਭੂਗਾ ਤਾਂ ਹੋ ਸਕਦਾ ਵੀ 20 ਕਿਲੋ ਹੀ ਭਾਂਡੇ ਦੁੱਧ ਪਾ ਦੇ। ਹਾਂਜੀ, ਬਾਕੀ ਤੁਹਾਨੂੰ ਪਤਾ ਸਾਂਭਣ ਸਿਰ ਤੇ ਆ ਸੰਭਾਲ ਤੇ।
ਠੀਕ ਆ। ਬਸ ਬਸ ਸੰਭਾਲਦੇ ਸਾਰਾ ਕੁਝ ਡਿਪੈਂਡ ਆ ਜੀ।
ਬਾਕੀ ਵੱਛੀ ਭਲੀ ਪਲਾਤੀ ਆ, ਬਾਕੀ ਵੱਛੀ ਦੀ ਬੂਥੀ ਬਾਥੀ ਬੜੀ ਸੋਹਣੀ ਆ।
ਆਹ ਲਓ ਜੀ, ਠੀਕ ਆ। ਸੋ ਦੂਜਾ ਸੂਬਾ ਤੇ ਦਿਨ ਤਕਰੀਬਨ ਦੋਸਤੋ 8-10 8-10 ਦਿਨ ਇਹਨੇ ਵੀ ਲੈ ਜਾਣੇ ਆ, ਠੀਕ ਆ। ਤੇ ਆਰਡਰ ਸੋਹਣਾ ਬਣਾ ਕੇ ਤਿਆਰ ਕਰੂਗੀ। ਲੇਵੇ ਵਾਲੇ ਪਾਸਿਓਂ ਦੋਸਤੋ ਸਾਰੀਆਂ ਚੰਗੀਆਂ ਨੇ, ਸੋਹਣੇ ਲੇਵੇ ਖੋਲਣਗੀਆਂ। ਜਿਵੇਂ ਜਿਵੇਂ ਦਿਨ ਨੇੜੇ ਆਉਣਗੇ ਉਵੇਂ ਉਵੇਂ ਇਹਨਾਂ ਵਹਿੜਾਂ ਨੇ ਬਿਲਕੁਲ ਲੇਵੇ ਬਣਾਉਣੇ ਆ। ਦੇਖੋ, ਆਹ ਲਓ ਜੀ। ਸੋ ਥਣ ਥੁਣ ਦੀ ਪੂਰੀ ਕੁਆਲਿਟੀ ਆ ਹਰ ਇੱਕ ਵਹਿੜ ਦੀ। ਜੇਕਰ ਆਪਾਂ ਗੱਲ ਕਰ ਲਈਏ, ਸਾਰੀਆਂ ਵਹਿੜਾਂ ਬਿਲਕੁਲ ਥਣਾਂ ਵਾਲੇ ਪਾਸਿਓਂ ਠੀਕ ਆ ਜੀ, ਮੁੱਠੀ ਥਣ ਪੂਰੇ, ਹੱਥੀ ਚਵਾਈ ਵਾਲਾ ਥਣ ਹਰ ਇੱਕ ਵਹਿੜ ਦੇ। ਸੋ ਦੂਜਾ ਸੂਆ, ਸੈਕਿੰਡ ਟਾਈਮਰ ਜਿਹੜੀ ਇਹ ਸੂਣ ਜਾ ਰਹੀ ਹੈ, ਠੀਕ ਆ। ਆਹ ਲਓ, ਠੀਕ ਹੈ ਜੀ। ਇਹਦਾ ਕੀ ਫਿਰ ਕਰਦੇ ਆ ਜੀ ਲੈਣ ਦੇਣ?
ਇਹਦਾ ਮੁੱਲ ਤਾਂ ਭਾਵੇਂ 52 53,000 ਕਰਾ ਲਓ, 50 ਚੋਂ ਮਾਣ ਤਾਣ ਕਰ ਦਾਂਗੇ।
50 ਚੋਂ, ਠੀਕ ਹੈ ਜੀ।
ਹਾਂਜੀ,
ਖੁੱਲੀਆਂ ਛੋਟਾਂ ਫਿਰ।
ਮਾਨ ਤਾਂ ਖੁੱਲੇ ਹੋਣੇ ਸੰਧੂ ਸਾਹਿਬ।
ਦੁੱਧ ਵੀ ਜਾਤ ਪਾਤ ਵਾਲੀ ਆ, ਨਸਲ ਵਾਲੀ ਆ, 20 ਕਿਲੋ ਦੇ ਲਾਗੇ ਦੇ ਦੂਗੀ।
ਬਿਲ ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਦੁੱਧ ਉਹ ਵੀ ਅੱਗੇ ਵੀਰ ਨੇ ਵੀ ਕਹਿਤਾ ਤੇ ਭਾਜੀ ਗੁਰਮੇਲ ਸਿੰਘ ਹੋਣਾ ਦਾ ਵੀ ਕਹਿਣਾ ਵੀ ਦੁੱਧ ਚੰਗਾ ਪਾ ਦੇਊਗੀ। ਲੇਵਾ ਦੋਸਤੋ ਬਣਾਉਣਾ ਹਜੇ ਘੱਟੋ ਘੱਟ ਵੀ 10 ਕੁ ਦਿਨ, ਅਪਰੋਕਸੀਮੇਟਲੀ 10 ਕੁ ਦਿਨ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰਿਓ, ਠੀਕ ਆ।
ਅਜੇ ਜਵਾਨ ਨਹੀਂ ਹੋਈ।
ਤੇ ਬਿਲਕੁਲ, ਸੋ ਸੈਕਿੰਡ ਟਾਈਮਰ ਨੇ, ਦੂਜੇ ਦੂਜੇ ਸੂਏ ਜਿਹੜੀਆਂ ਇਹ ਵਹਿੜਾਂ ਸੂਣ ਵਾਲੀਆਂ ਨੇ। ਅਗਲੀ ਆਪਣੇ ਕੋਲ ਆਹ ਜਿਹੜੀ ਵਹਿੜ ਇਹ ਸੂਈ ਹੈ ਹਨਾ ਤਾਜੀ,
ਹਾਂਜੀ,
ਇਹ ਕੱਲ ਰਾਤ ਦੀ ਸੂਈ ਸੰਧੂ ਸਾਹਿਬ।
ਕੱਲ ਰਾਤ ਦੀ,
ਪਹਿਲਾ ਸੂਆ।
ਹੁਣ ਇਹਦੇ ਥੱਲੇ ਕੋਈ 12-13 ਕਿਲੋ ਦੇ ਲਾਗੇ ਬੰਨੇ ਬੋਲਾ ਹੋਊਗਾ।
ਠੀਕ ਆ,
ਚੋਣ ਚਾਣ ਬਹੁਤ ਚੰਗੀ ਆ, ਵੰਗਾ ਪਾ ਕੇ ਚੋਲੋ ਭਾਵੇਂ ਉਤਰਾ ਚੋਲੋ।
ਠੀਕ ਆ।
ਇਹਦੇ ਮਗਰ ਆ ਵੱਛੀ ਆ।
ਅੱਛਾ ਜੀ, ਆਹ ਮਗਰ ਵੱਛੀ ਆ।
ਹਾਂਜੀ, ਮਗਰ ਵਛੀ ਇਹਦੇ।
ਕੱਲ ਰਾਤ ਸੂਈ ਹੈ।
ਕੱਲ ਰਾਤ ਦੀ ਆਪਣੇ ਕੋਲ ਹੀ ਇੱਥੇ ਸੂਈ ਆ।
ਆਪਣੇ ਕੋਲ ਹੀ ਜੇਰ ਪ੍ਰੋਪਰ ਪਈ ਐ ਇਹਦੀ ਵਧੀਆ।
ਆਪਣੇ ਘਰੇ ਹੀ।
ਲਓ ਜੀ, ਜੇਰ ਪ੍ਰੋਪਰ ਜਿਹੜੀ ਦੋਸਤੋ ਇੱਥੇ ਪਈ ਆ, ਇਸੇ ਘਰੇ ਜੇਰ ਪ੍ਰੋਪਰ ਪਈ ਆ, ਇੱਥੇ ਸੂਈ ਆ, ਠੀਕ ਆ ਜੀ। ਤੇ ਕੱਲ ਰਾਤ ਦੀ ਸੂਈ ਆ। ਸੂਆ ਪਹਿਲਣ ਕਿ ਦੂਜੇ ਨੇ?
ਪਹਿਲਣ ਪਹਿਲਣ,
ਪਹਿਲਣ ਜੀ ਪਹਿਲਣ।
ਪਹਿਲਣ।
ਚੌਗੀ ਮੂੰਹ।
ਥਣ ਥੁਣ ਬਹੁਤ ਵਧੀਆ ਲੱਗਾ।
ਲਓ ਜੀ, ਚਾਰ ਦੰਦ ਮੂੰਹੋਂ ਆ,
ਹਾਂਜੀ।
ਚਾਰ ਦੰਦ ਮੂੰਹ ਜੀ।
ਪਹਿਲਣ ਵੱਛੀ ਆ ਦੋਸਤੋ ਜਿਹੜੀ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ। ਛੇਵੇਂ ਨੰਬਰ ਤੇ ਆ। ਵੇਰਵਾ ਪਾ ਦਿੰਨੇ ਆ, ਬਾਕੀ ਇਸੇ ਤਰ੍ਹਾਂ ਤੁਸੀਂ ਵੀ ਗੱਲਬਾਤ ਕਰ ਲਿਓ, ਠੀਕ ਆ। ਤੇ ਚਵਾਈ ਚਬੂਈ ਤੇ ਵਧੀਆ ਨਿਕਲੀ ਫਿਰ ਵੀਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਚੋਣ ਐ ਪੋਲੀ, ਠੰਡੀ ਸੀਲ ਸਲਾਹ ਥਣ ਜਦੋਂ ਪਸਮ ਦੀ ਬਹੁਤ ਵਧੀਆ ਬਣਾਉਂਦੀ ਆ।
ਹਾਂ, ਠੀਕ ਆ। ਲਓ ਜੀ, ਠੀਕ ਆ। ਸੋ ਥਣ ਤੁਹਾਨੂੰ ਵੀ ਚੰਗਾ, ਜਿਵੇਂ ਪਹਿਲਣ ਵੱਛੀਆਂ ਦੇ ਆਪਾਂ ਦੇਖਦੇ ਕਈ ਵਾਰ।
ਅਜੇ ਪਸਮ ਕੇ ਹੋਰ ਕੱਢਦੀ ਥਣ ਬੜਾ।
ਹਾਂ ਹਾਂ, ਠੀਕ ਹੈ।
ਜਦੋਂ ਪਸਮ ਦੀ ਉਦੋਂ ਹੋਰ ਲੰਮਾ ਕੱਢ ਜਾਂਦੀ ਥਣ ਚੰਗਾ।
ਤੇ ਫਿਰ ਤਾਂ
ਤੇ ਚਵਾ ਚੂ ਬਹੁਤ ਵਧੀਆ ਵਾ।
ਮਗਰ ਵੀ ਵੱਛੀ।
ਹਾਂਜੀ ਹਾਂਜੀ।
ਇਹਦਾ ਕੀ ਕਰਦੇ ਆ ਸੂਈ ਦਾ?
ਇਹਦਾ 45,000 ਚੋਂ ਮਾਣ ਤਾਣ ਕਰ ਦਾਂਗੇ।
ਇਹਦਾ ਵੀ
45 ਚੋਂ।
ਹਾਂਜੀ।
ਤੇ ਗਗਨ ਬਾਈ ਕਿਵੇਂ?
ਕਰ ਦਾਂਗੇ ਛੋਟਾ ਸੰਧੂ ਸਾਹਿਬ, ਖੁੱਲੀਆਂ ਕਰ ਦਾਂਗੇ।
ਖੁੱਲ ਗਈ।
ਹਾਂ,
ਠੀਕ ਹੈ ਜੀ। ਲਓ ਵੀ ਦੋਸਤੋ, ਖੁੱਲੀਆਂ ਹੀ ਛੋਟਾਂ ਹੋਣਗੀਆਂ, ਠੀਕ ਆ। ਤੇ 45,000 ਦੇ ਵਿੱਚੋਂ ਮਾਨਤਾਨ ਹੋਊਗਾ। ਇਹ ਵੈੜ ਤੁਸੀਂ ਦੇਖ ਲਈ ਹੈ ਪ੍ਰੋਪਰ, ਪਹਿਲਾ ਸੂਆ ਸੂਈ ਹੈ, ਠੀਕ ਹੈ ਜੀ। ਮਗਰ ਵੀ ਵੱਛੀ ਆ, ਵੱਛੀ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ, ਠੀਕ ਹੈ ਜੀ। ਤੇ ਇਹ ਦੋ ਐਨੀਮਲ ਜਿਹੜੇ ਸੂਏ ਸੀ, ਇੱਕ ਲਾਸਟ ਵਿੱਚ ਆਪਾਂ ਜਿਹੜੀ ਤੁਹਾਨੂੰ ਦਿਖਾਉਣੀ ਆ, ਜਿਹੜੀ ਇੱਕ ਮੱਝ ਦਿਖਾ ਦੇਣੀ ਹੈ, ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਇਹਦਾ ਸੂਆ ਕਿੰਨਵਾਂ ਮੱਝ ਦਾ?
ਇਹਦਾ
ਤੀਜਾ ਸੂਆ ਮੰਨ ਕੇ ਚੱਲੋ।
ਤੇਜ।
ਭਾਵੇਂ ਕੋਈ ਤੀਜਾ ਕਹਿ ਦੇ, ਚੌਥਾ ਕਹਿ ਦੇ, ਬਾਕੀ ਮੈਂ ਅੱਜ ਤੋਂ ਸੱਤਵੇਂ ਅੱਠਵੇਂ ਦਿਨ ਦੁੱਧ 15 ਕਿਲੋ ਹੀ ਨਾਪ ਦੂਗੀ।
ਹਾਂਜੀ,
ਹੁਣ 9 ਕਿਲੋ 10 ਕਿਲੋ ਬੋਲਾ ਇਸ ਟਾਈਮ ਤਿਆਰ ਹੋਊਗਾ।
ਇਹ ਦੋ ਤਿੰਨਾਂ ਦਿਨਾਂ ਦੀ ਸੂਈ ਹੋਊਗੀ।
ਅੱਜ ਪੰਜਵੇਂ ਛੇਵੇਂ ਦਿਨ ਦੀ ਸੂਈ, ਦੁੱਧ ਤੇ ਮਤਲਬ ਹੁਣ ਚੱਲਣ ਡਈ ਆ, ਬੋਲਿਓ ਬਾਹਰ ਆ ਗਈ।
ਦੁੱਧ ਤੇ ਬੌਲਿਓ ਬਾਹਰ ਆ ਗਈ ਆ, 9 ਕਿਲੋ ਹਨਾ।
ਹਾਂ,
ਠੀਕ ਆ। ਸੂਆ ਦੋਸਤੋ ਤੀਜਾ ਮੰਨ ਲਏ, ਚੌਥਾ ਮੰਨ ਲਏ ਕੋਈ ਵੀਰ। ਮਗਰ ਕੱਟਾ ਇਹਦੇ?
ਕੱਟਾ ਕੱਟਾ।
ਕੱਟਾ ਜੀ ਕੱਟਾ।
ਲਓ ਮਗਰ ਕੱਟਾ, ਠੀਕ ਆ ਜੀ। ਆਹ ਮਗਰ ਕੱਟਾ ਜੇ, ਠੀਕ ਆ। ਤੇ ਆਹ ਤੁਸੀਂ ਦੇਖ ਲਓ, ਠੀਕ ਆ। ਤੇ 9 ਕਿਲੋ ਹੁਣ ਜਿਹੜਾ ਦੋਸਤੋ ਕੋਈ ਵੀਰ ਦੁੱਧ ਮੰਨ ਕੇ ਸੌਦਾ ਕਰ ਲੇ, ਤੇ ਦੁੱਧ ਵੀਰਾਂ ਦਾ ਵੀ ਚੰਗਾ ਪਾ ਦੇਊਗੀ। ਹਜੇ ਸਾਂਭਣ ਦੀ ਲੋੜ ਆ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆਏ ਹੁੰਦੇ ਆ ਪਸ਼ੂ ਦੋਸਤੋ, ਕੋਈ 2 ਦਿਨ ਹੋ ਜੇ, ਕੋਈ 3 ਦਿਨ ਹੋ ਜੇ ਸਮਾਂ, ਕੋਈ ਵੀਰ ਟਿਕਾ ਕੇ ਅੱਗੇ ਕੋਈ ਲਿਜਾ ਕੇ ਆਪਣੇ ਘਰ ਸੇਵਾ ਕਰ ਲੂਗਾ। ਦੁੱਧ ਜਿਹੜਾ ਦੋਸਤੋ ਇੱਥੋਂ ਤੁਸੀਂ ਗਾਂਹ ਤੁਰਨਾ ਹੁੰਦਾ, ਜਿੰਨਾ ਦੱਸਿਆ ਇਹਨੂੰ ਵੈਰੀਫਾਈ ਕਰ ਲਿਓ, ਠੀਕ ਆ। ਇੱਥੋਂ ਗਾਂਹ ਕੋਈ ਵੀਰ ਆਪਦੀ ਤਸੱਲੀ ਤੁਸੀਂ ਕਰਕੇ ਹੋਰ ਲੈ ਸਕਦੇ ਜੇ ਦੁੱਧ। ਤੇ ਆਹ ਦੇਖੋ ਜੀ। ਅੱਛਾ, ਚਵਾਈ ਚੁਵੀ ਕਿਵੇਂ ਨਿਕਲੀ ਇਸ ਮੱਝ ਦੀ?
ਚਵਾਈ ਬਹੁਤ ਵਧੀਆ ਜੀ।
ਬਹੁਤ ਇੱਕ ਨੰਬਰ ਦੀ ਪੋਲੀ ਧਾਰ, ਜਿਹੜਾ ਮੱਛੀ ਮੋਟਰ ਚੱਲਦੀ ਆ।
ਕੋਈ? ਅੱਛਾ ਜੀ।
ਗੜਾਉਣਾ ਹੀ ਆ।
ਆਹ, ਚਲੋ ਬਹੁਤ ਵਧੀਆ ਗੱਲ ਆ।
ਹਾਂ। ਹਾਂਜੀ।
ਚਵਾਈ ਦਾ ਪਸ਼ੂ ਚੰਗਾ ਹੋਣਾ ਚਾਹੀਦਾ ਜੀ, ਮੇਨ ਤਾਂ ਗੱਲ ਹੈ ਵੀ
ਬਸ ਜੀ ਬਸ।
ਬਿਲਕੁਲ, ਚਵਾਈ ਚ ਨਹੀਂ ਕੋਈ ਲਾਮਾ ਆਊਗਾ।
ਪਸ਼ੂ। ਠੀਕ ਆ ਜੀ। ਲਓ ਵੀ ਦੋਸਤੋ, ਚਵਾਈ ਇੱਕ ਨੰਬਰ ਆ, ਕੋਈ ਵੀ ਤਸੱਲੀ ਕਰ ਲੇ। 9 ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ, ਠੀਕ ਆ। ਅਗਲੇ ਨਾਲ ਅਗਲਾ ਚੋਲੋ, ਪਿਛਲੇ ਨਾਲ ਪਿਛਲਾ ਚੋਲੋ, ਜਿੱਦਾਂ ਵੀ ਤਸੱਲੀ ਹੁੰਦੀ ਆ ਕਿਸੇ ਵੀ ਭੈਣ ਭਰਾ ਦੀ, ਵੀਰ ਦੀ, ਉਦਾਂ ਤੁਸੀਂ ਆਪਦੀ ਕਰਕੇ ਤਸੱਲੀ ਕਰੋ, ਠੀਕ ਆ।
ਬਸ ਜੀ ਬਸ।
ਤੇ ਇਹ ਇੱਕ ਮੱਝ ਦੋਸਤੋ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀ। ਤੇ ਭਾਜੀ, ਇਹ ਤਾਂ ਫਿਰ ਕੀ ਰਹੂਗਾ ਲੈਣ ਦੇਣ, ਮੁੱਲ ਕੀ ਕਰਦੇ ਆ?
ਇਹਦਾ 72,000 ਚੋਂ ਕੋਈ ਛੋਟ ਛਟਾਈਆ ਹੋ ਜਾਊ।
72 ਚੋਂ।
ਹਾਂਜੀ।
ਠੀਕ ਆ ਜੀ।
ਹਾਂ, ਬਿਲਕੁਲ ਹੀ ਕੰਮ ਉੜਦੇ ਹੀ ਜਾਣ ਫੱਟੀਆਂ ਕਹਿਣਗੇ।
ਤੇ ਅੱਛਾ
ਹਾਂ।
ਮੈਂ ਨਾ ਕੋਈ ਵੀਰ ਫੋਨ ਲਾਵੇ, ਖੁੱਲੇ ਮਾਨਤਾਨ ਹੋਣਗੇ ਤੁਹਾਨੂੰ ਸੰਧੂ ਸਾਹਿਬ, ਆਪਾਂ ਅੱਗੇ ਵੀ ਕਿਹਾ ਵਾ, ਹੁਣ ਵੀ
ਤੇ
ਹਾਂ, ਅੱਗੇ ਵੀ ਆਪਾਂ
ਬਾਰ-ਬਾਰ ਕਵਾਂਗੇ।
ਹਾਂਜੀ,
ਠੀਕ ਆ।
ਪਹੂ ਦਿੱਤੇ ਆ, ਕਿਸੇ ਪਹੂ ਦਾ ਲਾਮਾ ਨਹੀਂ ਅੱਜ ਤੱਕ ਆਇਆ।
ਜਿੰਨੀਆਂ ਆਪਾਂ ਅੱਗੇ ਵੀਡੀਓ ਪਾਈਆਂ, ਜਿੰਨੀਆਂ ਵੀ ਮੰਨ ਲਓ 6-7 ਅੱਗੇ ਵੀ ਪਈਆਂ ਆਪਣੀਆਂ, ਅੱਜ ਤੱਕ ਕਿਸੇ ਵੀਰ ਭਰਾ ਦਾ ਇਹ ਨਹੀਂ ਆ ਵੀ ਕਿਸੇ ਦਾ ਪਹੂ ਮਾੜਾ ਨਿਕਲਿਆ ਜਾਂ ਚੰਗਾ ਨਿਕਲਿਆ, ਜਿੱਦਾਂ ਵੀ ਮਰਜ਼ੀ ਆ।
ਬਿਲਕੁਲ ਜੀ ਬਿਲਕੁਲ। ਹੂੰ ਹੂੰ
ਸੋਨੇ ਵਰਗਾ ਮਾਲ ਲਈਦਾ, ਸੋਨੇ ਵਰਗਾ ਦਈਦਾ।
ਸਹੀ ਹੈ ਜੀ, ਬਿਲਕੁਲ ਮੁੱਕਦੀ ਗੱਲ ਹੀ ਇਹ ਆ।
ਠੀਕ ਆ ਨਾ? ਬਸ ਜੀ ਬਸ।
ਤੇ ਨੰਬਰ ਗਗਨ ਵੀਰ ਆਪਣੇ ਜ਼ਰੂਰ ਬੋਲ ਦਈਏ ਭੈਣ ਭਰਾਵਾਂ ਨਾਲ।
ਦੋਵਾਂ ਦੇ ਬੋਲਦੇ।
88475 07397, 98157 76909।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਨੋਂ ਨੰਬਰ ਆਪਾਂ ਚੱਲਦੇ ਕਰ ਦਿਆਂਗੇ।
ਦੋਨੋਂ ਚੱਲਦੇ ਕਰਦੇ।
ਲਓ ਵੀ ਦੋਸਤੋ, ਇਹ ਪਸ਼ੂ ਐਨੀਮਲ ਸੀਗੇ ਜਿਹੜੇ ਅੱਜ ਵੀਰ ਗਗਨ ਤੇ ਭਾਜੀ ਗੁਰਮੇਲ ਸਿੰਘ ਹੋਣਾਂ ਦੇ ਕੋਲ ਸਨ। ਪਿੰਡ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ। 7 ਨਗ ਨੇ ਦੋਸਤੋ, ਟੋਟਲ 7 ਨਗ ਨੇ, ਠੀਕ ਆ ਜੀ। 5 ਵਹਿੜਾਂ ਬਿਲਕੁਲ ਜਿਹੜੀਆਂ ਗੱਭਣ ਆ, 8-8 10-10 ਦਿਨ ਤੱਕ ਬਿਲਕੁਲ ਤਿਆਰੀ ਹੋਊਗੀ ਇਹਨਾਂ ਵਹਿੜਾਂ ਦੀ ਸੂਣ ਦੀ। ਦੋ ਪਸ਼ੂ ਐਨੀਮਲ ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਦਿਖਾਤੇ ਆ। ਪਸ਼ੂ ਇਸੇ ਤਰ੍ਹਾਂ ਇਸ ਘਰੇ ਆਉਂਦੇ ਰਹਿੰਦੇ ਆ, ਬਾਕੀ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ। ਸੋ ਬਾਕੀ ਆਓ ਨਰਖ ਪਰਖ ਕਰੋ। ਬਾਕੀ ਰਹੀ ਗੱਲ ਮਾਨਤਾਨ ਦੀ, ਜਿੰਨਾ ਵੀ ਦੋਸਤੋ ਰੇਟ ਦੱਸਿਆ ਗਿਆ ਉਹਦੇ ਵਿੱਚੋਂ ਜਿੰਨੀਆਂ ਵੀ ਛੋਟਾਂ ਹੈਗੀਆਂ ਨੇ, ਜਿੰਨੀ ਵੀ ਗੁੰਜਾਇਸ਼ ਹੋਈ ਉਹਨਾਂ ਮਾਨਤਾਨ ਕੀਤਾ ਜਾਊਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।